ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਏਕੈ ਰੇ ਹਰ ਏਕੈ ਜਾਨ।
ਗਰੀਬ ਨਵਾਜ਼ ਸਤਿਗੁਰੂ ਸਾਹਿਬ ਜੀ ਅਦਵੈਤਵਾਦ ਦਾ ਕਥਨ ਕਰਦੇ ਹੋਏ ਉਚਾਰਨ ਕਰਦੇ ਹਨ। ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਮਿਲਦਾ ਹੈ। ਛੇਵੇਂ ਘਰ ਸੁਰਤਾਰ ਚ ਉਚਾਰਦੇ ਦੇਵ ਗੰਧਾਰੀ ਰਾਗਣੀ ਚ ਪੰਜਵੇਂ ਪਾਤਸ਼ਾਹ।
ਏਕੈ ਰੇ ਹਰ ਏਕੈ ਜਾਨ।
ਅਰੇ ਹੇ ਭਾਈ, ਇੱਕੋ ਹੀ ਪਰਮੇਸ਼ਰ ਨਿਰਗੁਣ ਸਰੂਪ ਹੈ, ਇੱਕੋ ਹੀ ਪਰਮੇਸ਼ਰ ਸਰਗੁਣ ਸਰੂਪ ਹੈ, ਇੱਕੋ ਹੀ ਇਸ ਲੋਕ ਵਿੱਚ ਹੈ, ਇੱਕੋ ਹੀ ਪਰਲੋਕ ਵਿੱਚ ਹੈ, ਜਾਣਨਾ ਕਰ।
ਏਕੈ ਰੇ ਗੁਰਮੁਖ ਜਾਨ।
ਅਰੇ ਭਾਈ, ਕੋਈ ਗੁਰਮੁਖਾਂ ਦੁਆਰਾ ਜਾਣਨਾ ਕਰ, ਗੁਰਾਂ ਦੁਆਰਾ ਗੁਰਮੁਖ ਬਣ ਕੇ, ਅਧਿਕਾਰੀ ਬਣ ਕੇ। ਇੱਕੋ ਹੀ ਸਾਰਿਆਂ ਲੋਕਾਂ ਪਰਲੋਕ ਦੇ ਵਿੱਚ ਸਾਰਿਆਂ ਦੇ ਵਿੱਚ ਇੱਕੋ ਹੀ ਇੱਕ ਹੈ। ਤਿੰਨਾਂ ਕਾਲਾਂ ਵਿੱਚ, ਵਰਤਮਾਨ ਸਮੇਂ 'ਚ, ਭੂਤਕਾਲ 'ਚ, ਭਵਿੱਖਤ ਕਾਲ ਵਿੱਚ, ਇਹ ਗੁਰਮੁਖ ਬਣ ਕੇ ਜਾਣਨਾ ਕਰ।
ਰਹਾਉ। ਕਾਹੇ ਭ੍ਰਮਤ ਹੋ ਤੁਮ ਭ੍ਰਮਹੁ ਨਾ ਭਾਈ।
ਹੇ ਭਾਈ, ਕਿਸ ਵਾਸਤੇ ਭਰਮ ਵਿੱਚ ਪੈ ਕੇ ਭੁੱਲਦੇ ਫਿਰਦੇ ਹੋ, ਭਟਕਦੇ ਫਿਰਦੇ ਹੋ? ਤੁਸੀਂ ਭਰਮੋ ਨਾ, ਭਰਮ ਵਿੱਚ ਪੈ ਕੇ ਵਿਚਰਨਾ ਨਾ ਕਰੋ।
ਰਵਿਆ ਰੇ ਰਵਿਆ ਸਰਬ ਥਾਨ।
ਅਰੇ ਹੇ ਭਾਈ, ਉਹ ਰਵਿਆ ਵਿਆਪਕ ਹੈ ਆਕਾਸ਼ ਦੀ ਨਿਆਈ ਸਾਰਿਆਂ ਥਾਵਾਂ 'ਚ, ਪਰ ਆਕਾਸ਼ ਜੜ ਹੈ, ਉਹ ਚੇਤਨ ਸਰੂਪ ਹੋ ਕੇ ਸਾਰਿਆਂ ਥਾਵਾਂ 'ਚ ਰਮਿਆ ਹੋਇਆ ਹੈ।
ਜਿਉ ਬੈਸੰਤਰ ਕਾਸਟ ਮਝਾਰ।
ਪਰ ਹੈ ਭਾਈ ਇਸ ਪ੍ਰਕਾਰ ਜਿਵੇਂ ਅਗਨੀ ਹੈ, ਇਹ ਸਾਰੀ ਬਨਸਪਤੀ ਦੀ ਕਾਠ ਦੇ ਅੰਦਰ ਹੈ।
ਬਿਨ ਸੰਜਮ ਨਹੀਂ ਕਾਰਜ ਸਾਰ।
ਜਿੰਨਾ ਚਿਰ ਸੰਯਮ ਸਾਧਨ ਨਹੀਂ ਕੀਤਾ ਜਾਂਦਾ ਅੱਗ ਪ੍ਰਗਟ ਕਰਨ ਦਾ ਲੱਕੜਾਂ ਦੇ ਵਿੱਚੋਂ, ਓਨਾ ਚਿਰ ਕਾਰਜ ਨਹੀਂ ਸਰ ਸਕਦਾ। ਇਸੇ ਪ੍ਰਕਾਰ ਸਾਰੀਆਂ ਦੇਹਾਂ ਰੂਪੀ ਲੱਕੜਾਂ 'ਚੋਂ ਪਰਮੇਸ਼ਰ ਦੀ ਜੋਤ ਹੈ ਅਗਨੀ ਦੀ ਨਿਆਈ। ਜਿੰਨਾ ਚਿਰ ਗੁਰੂ ਸਾਹਿਬ ਦੇ ਸ਼ਬਦ ਰੂਪੀ ਸੀਖ ਨੂੰ ਘਸਾ ਕੇ ਆਪਦੇ ਅੰਤःਕਰਨ ਮਸਾਲੇ ਦੇ ਅੰਦਰ ਪਰਮੇਸ਼ਰ ਦਾ ਪ੍ਰਕਾਸ਼ ਰੂਪੀ ਅਗਨੀ ਪੈਦਾ ਨਹੀਂ ਕੀਤੀ ਜਾਂਦੀ, ਓਨਾ ਚਿਰ ਇਹ ਕੂੜਾ ਕਚਰਾ ਜਿਹੜਾ ਅਗਿਆਨ ਦਾ ਹੈ, ਇਹ ਨਾਸ ਕਰਨ ਦਾ ਕਾਰਜ ਨਹੀਂ ਸਰਦਾ, ਸਵੈਮ ਤੋਂ ਪ੍ਰਕਾਸ਼ ਦਾ ਚਾਨਣ ਨਹੀਂ ਹੋ ਸਕਦਾ ਹੈ।
ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ ਦੁਆਰ।
ਇਸੇ ਪ੍ਰਕਾਰ ਜਿਵੇਂ ਸਾਧਨ ਤੋਂ ਬਿਨਾਂ ਅੱਗ ਨਹੀਂ ਪ੍ਰਗਟ ਹੁੰਦੀ, ਭਾਵੇਂ ਹੈ ਸਾਰੀ ਬਨਸਪਤੀ 'ਚ, ਐਵੇਂ ਗੁਰੂ ਸਾਹਿਬ ਤੋਂ ਬਗੈਰ ਕੋਈ ਹਰੀ ਦਾ ਦਰਵਾਜ਼ਾ ਜੋ ਗਿਆਨ ਹੈ, ਹਰੀ ਦਾ ਦੁਆਰ ਪ੍ਰਾਪਤ ਨਹੀਂ ਕਰ ਸਕੇ ਕੋਈ ਬੈਕੁੰਠ ਦਾ।
ਮਿਲ ਸੰਗਤ ਤਜ ਅਭਿਮਾਨ।
ਸਾਧ ਸੰਗਤ ਵਿੱਚ ਮਿਲ ਕਰਕੇ ਆਪਦੇ ਗੁਣਾਂ ਦਾ, ਆਪਣੀ ਵਿੱਦਿਆ ਦਾ, ਆਪਣੇ ਹੁਨਰ ਦਾ ਇਹ ਸਾਰਾ ਹੰਕਾਰ ਤਿਆਗਣਾ ਕਰ।
ਕਹੋ ਨਾਨਕ ਪਾਏ ਹੈ ਪਰਮ ਨਿਧਾਨ।
ਤਾਂ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਹੰਕਾਰ ਛੱਡਿਆ ਦੇਹ ਮਾਨ, ਉਹਨਾਂ ਨੂੰ ਪਰਮ ਖਜ਼ਾਨੇ ਸਰੂਪ ਦੇ ਤਾਂ ਹੀ ਪਾਏ ਹੈ, ਪਾਉਣਾ ਕੀਤਾ ਹੈ।
ਦੇਵ ਗੰਧਾਰੀ ਪੰਜਵਾ।
ਜਾਨੀ ਨਾ ਜਾਈ ਤਾ ਕੀ ਗਾਤ।
ਉਸ ਪਰਮੇਸ਼ਰ ਦੀ ਜਿਹੜੀ ਗਤੀ ਮਰਜ਼ਾਦਾ ਹੈ, ਰੀਤੀ ਹੈ, ਇਹ ਕਿਸੇ ਦੇ ਪਾਸੋਂ ਹੰਗਤਾ ਦੇ ਸਹਿਤ ਦੇਹ ਅਭਿਮਾਨੀ ਹੋਣੇ ਕਰਕੇ ਜਾਣੀ ਨਹੀਂ ਜਾ ਸਕਦੀ।
ਰਹਾਉ। ਕਹਿ ਭੇਖਾਰੋ ਹਉ ਕਰ ਚਤੁਰਾਈ।
ਅਸੀਂ ਭਾਈ ਕਿਹਨੂੰ ਚਤਰਾਈ ਕਰਕੇ ਵਿਖਾਉਣਾ ਕਰੀਏ ਵਾਕਾਂ ਦੀ,
ਬਿਸਮਨ ਬਿਸਮੇ ਕਹਿਨ ਕਹਾਤ।
ਜਿਹੜਾ ਦੁਨੀਆ ਦਾ ਆਪ ਕਹਿਣਾ ਕਿ ਮੈਂ ਉਹ ਹੀ ਰੂਪ ਹਾਂ, ਉਹੀ ਰੇ ਮੈਂ ਉਹੀ ਰੇ, ਅਤੇ ਕਹਾ ਲੈਣਾ ਦੋ ਚੌਂ ਚੇਲਿਆਂ ਤੋਂ ਸੀਤ ਪ੍ਰਸਾਦ ਖਵਾ ਕੇ ਸੰਤ ਸਾਡੇ ਰਾਤ ਨੂੰ ਧੜ ਅੱਡ ਕਰ ਲੈਂਦੇ ਆ, ਸਿਰ ਅੱਡ ਕਰ ਲੈਂਦੇ ਆ, ਫਿਰ ਜਿਉਂਦੇ ਹੋ ਜਾਂਦੇ ਜੋ ਜਾਗਦੇ ਆ। ਇਉਂ ਜਿਹੜਾ ਕਹਿਣਾ ਹੈ ਤੇ ਕਿਸੇ ਤੋਂ ਕਹਾਉਣਾ ਸੇਵਕਾਂ ਤੋਂ, ਇਹ ਚੀਜ਼ਾਂ ਵੱਲੋਂ ਬਿਸਮਨ ਰੁਕਣਾ ਚਾਹੀਦਾ ਹੈ। ਬਿਸਮਨ ਵਿਸ਼ੇ ਜਿਹੜੇ ਮਨ ਦੇ ਹੈ, ਇਹ ਮਨ ਦੇ ਤਾਈਂ ਪਰਮਾਰਥ ਵੱਲੋਂ ਰੋਕਣ ਵਾਲੇ ਹਨ। ਕਿਉਂ ਅਚਰਜ ਸਰੂਪ ਜਿਹੜਾ ਹੈ ਉਸ ਨੂੰ ਵੇਖ ਕਰਕੇ ਅਚਰਜ ਤੋਂ ਅਚਰਜ ਕਹਿਣ ਕਹਾਉਣ ਤੋਂ ਹੋ ਜਾਈਦਾ, ਨਾ ਆਪ ਕਹਿਣਾ ਬਣਦਾ ਉੱਥੇ ਤੇ ਨਾ ਕਿਸੇ ਨੂੰ ਪ੍ਰੇਰ ਕੇ ਕਹਾਉਣਾ ਪੈਂਦਾ ਕਿ ਅਸੀਂ ਉਹੋ ਹੀ ਰੂਪ ਹਾਂ।
ਗਣ ਗੰਧਰਵ ਸਿੱਧ ਅਰ ਸਾਧਕ।
ਗਣ ਸ਼ਿਵ ਜੀ ਦੇ ਟਾਉਣਾ ਛਾਉਣਾ ਆਦਿਕ ਜਿਹੜੇ ਹਨ, ਗਣ ਸਮੂਹ ਗੰਧਰਵ ਆਦਿਕ ਜੋ ਦੇਵਤਿਆਂ ਦੇ ਰਾਗੀ ਹੈ, ਹਾ ਹੂ ਆਦਿਕ, ਤੇ ਸਿੱਧ ਹਨਗੇ ਜਿਹੜੇ ਗੋਰਖਨਾਥ ਦੇ ਮਤ ਨੂੰ ਮੰਨਣ ਵਾਲੇ ਅਤੇ ਸਾਧਕ ਸਾਧਨਾ ਕਰਨ ਵਾਲੇ ਜਿਹੜੇ ਲੋਕ ਹਨ।
ਸੁਰ ਨਰ ਦੇਵ ਬ੍ਰਹਮ ਬ੍ਰਹਮਾਦਿਕ।
ਸੁਰ ਦੇਵਤੇ ਜਿਹੜੇ ਦੈਵੀ ਸੰਪਦਾ ਵਾਲੇ ਹਨ, ਨਰ ਦੇਵਤੇ ਜਿਹੜੇ ਜੰਗ ਯੁੱਧ ਕਰਕੇ ਦੇਵ ਪਦਵੀ ਨੂੰ ਪ੍ਰਾਪਤ ਹੋਏ ਹਨ, ਤੇ ਦੇਵਤੇ ਜਿਹੜੇ 33 ਕਰੋੜ ਦੇਵਤੇ ਬ੍ਰਹਮਾ ਦੇ ਸੰਕਲਪ ਨਾਲ ਅਜਾਨ ਸੰਗਿਆ ਵਾਲੇ ਪੈਦਾ ਹੋਏ ਹਨ। ਬ੍ਰਹਮਾ ਜੀ ਤੇ ਬ੍ਰਹਮਾ ਤੋਂ ਆਦਿ ਲੈ ਕੇ ਉਹਨਾਂ ਦੇ ਬਾਲ ਖਿੱਲ ਆਦਿਕ 60 ਲੱਖ ਪੁੱਤਰ ਤੇ 4 ਸਨਕ ਸਨੰਦਨ ਸਨਾਤਨ ਆਦਿਕ ਅਤੇ ਇਸੇ ਪ੍ਰਕਾਰ ਬਾਕੀ ਦੇ ਹੋਰ।
ਚਤਰ ਵੇਦ ਉਚਰਤ ਦਿਨ ਰਾਤ।
ਚਾਰੇ ਵੇਦ ਜਿਸ ਦੇ ਤਾਈਂ ਰਾਤ ਦੇ ਨੇਤ ਨੇਤ ਕਰਕੇ ਉਚਾਰਨ ਕਰਦੇ ਹਨ, ਬੇਅੰਤ ਬੇਅੰਤ ਕਰਕੇ ਕਥਨ ਕਰਦੇ ਆ। ਚਤੁਰਮੁਖ ਬ੍ਰਹਮਾ ਵੀ ਜਿਸ ਦੀ ਪ੍ਰਾਪਤੀ ਵਾਸਤੇ ਚੌਹਾਂ ਵੇਦਾਂ ਨੂੰ ਰਾਤ ਦਿਨੇ ਉਚਾਰਦਾ ਹੈ।
ਆਗਮ ਆਗਮ ਠਾਕੁਰ ਆਗਾਧ।
ਉਹ ਅਗਮ ਸ਼ਾਸਤਰਾਂ ਕਰਕੇ ਅਗਮ ਮਨ ਦੇ ਸੰਕਲਪ ਵਿਕਲਪ ਦਾ ਵਿਸ਼ਾ ਨਹੀਂ, ਅਗੰਮ ਹੈ। ਠਾਕੁਰ ਸੁਆਮੀ ਅਗਾਧ ਡੂੰਘਾ ਹੈ ਉਸਦਾ ਵਿਚਾਰ।
ਗੁਣ ਬੇਅੰਤ ਬੇਅੰਤ ਭਨ ਨਾਨਕ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਵਾਹਿਗੁਰੂ ਦੇ ਬੇਅੰਤ ਗੁਣ ਹਨ ਤੇ ਬੇਅੰਤ ਹੀ ਭੰਨ ਕਥਨ ਕਰਨ ਵਾਲੇ ਹਨ।
ਕਹਿਨ ਨਾ ਜਾਈ ਪਰੈ ਪਰਾਤ।
ਉਸ ਪਰਮੇਸ਼ਰ ਦੇ ਗੁਣ ਕਿਸੇ ਦੇ ਪਾਸੋਂ ਕਹੇ ਨਹੀਂ ਜਾਂਦੇ, ਪਰੇ ਤੋਂ ਪਰੇ ਹਨ ਉਸ ਪਰਮੇਸ਼ਰ ਦੇ ਗੁਣ। ਪਰਾਤ ਪਰੇ ਤੋਂ ਪਰੇ ਅੰਤ ਹੋ ਜਾਂਦਾ, ਮਹਾਰਾਜ ਦੇ ਗੁਣਾਂ ਦੀ ਪ੍ਰਾਪਤੀ ਕਹਿਣ ਤੋਂ ਪਰੇ ਤੋਂ ਪਰੇ ਹੈ।
ਦੇਵ ਗੰਧਾਰੀ ਮਹੱਲਾ ਪੰਜਵਾ। ਧਿਆਏ ਗਾਏ ਕਰਨੈ ਹਾਰ।
ਜਿਨ੍ਹਾਂ ਨੇ ਕਰਨਹਾਰ ਪਰਮੇਸ਼ਰ ਨੂੰ ਗੁਰਾਂ ਦੁਆਰਾ ਮਿਲ ਕੇ ਗਾਇਆ ਹੈ ਅਤੇ ਧਿਆਨ ਕਰਕੇ ਚਿੱਤ ਦੀ ਬਿਰਤੀ ਦੁਆਰਾ ਧਿਆਇਆ ਹੈ,
ਭਉ ਨਾਹੀ ਸੁਖ ਸਹਿਜ ਆਨੰਦਾ।
ਉਹਨਾਂ ਨੂੰ ਜੰਮਣ ਮਰਨ ਦਾ ਭੈ ਨਹੀਂ ਹੈ ਕਿਸੇ ਪ੍ਰਕਾਰ ਦਾ, ਸਹਿਜੇ ਸੁਖ ਸਰੂਪ ਦਾ ਆਨੰਦ ਪ੍ਰਾਪਤ ਹੋਇਆ ਹੈ।
ਅਨਕ ਉਹੀ ਰੇ ਏਕ ਸਮਾਰ।
ਅਨੇਕਾਂ ਦੇ ਅੰਦਰ ਉਹੀ ਇੱਕੋ ਹੈ ਪਰਮੇਸ਼ਰ ਤੇ ਇੱਕੋ ਅਦਵੈਤ ਰੂਪ, ਉਹਨੂੰ ਸੰਭਾਲਣਾ ਕਰ, ਯਾਦ ਕਰ। ਸੱਸਾ ਮੁਕਤਾ ਨਾ ਸਮਾਰ ਤਾਂ ਨਹੀਂ ਹੈ, ਸੱਸੇ ਨੂੰ ਔਂਕੜ ਤਾਂ ਨਹੀਂ, ਉਸੇ ਨੂੰ ਸੰਭਾਲਣਾ ਕਰੋ, ਯਾਦ ਕਰੋ। ਅਨੇਕਾਂ ਅੰਦਰ ਉਹ ਆਪ ਹੀ ਹੈ ਇੱਕ ਅਦਵੈਤ ਰੂਪ, ਅਨਕ ਰੂਪ ਖਿਨ ਮਾਹਿ ਕੁਦਰਤ ਧਾਰਦਾ।
ਰਹਾਉ। ਸਫਲ ਮੂਰਤ ਗੁਰ ਮੇਰੈ ਮਾਥੈ।
ਸਹਿਜ ਗਿਆਨ ਫਲ ਦੇ ਸਰੂਪ ਜੋ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਜੀ ਸਾਡੇ ਮੱਥੇ ਸਿਰ ਦੇ ਉੱਤੇ ਸਦਾ ਸਿਰ ਉੱਪਰ ਠਾਂਡਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ, ਸਾਡੇ ਅੰਤःਕਰਨ ਰੂਪੀ ਮੱਥੇ ਵਿੱਚ ਸਥਿਤ ਹਨ।
ਜਤ ਕਤ ਪੇਖੋ ਤਤ ਤਤ ਸਾਥੈ।
ਅਸੀਂ ਜਿੱਥੇ ਵੀ ਵੇਖਦੇ ਹਾਂ, ਕਿੱਥੇ ਲੋਕ ਪਰਲੋਕ 'ਚ ਤਿੱਥੇ ਤਿਸ ਤਿਸ ਜਗ੍ਹਾ 'ਚ ਸਾਥ ਅੰਗ ਸੰਗ ਹਨ ਮਹਾਰਾਜ।
ਚਰਨ ਕਮਲ ਮੇਰੇ ਪ੍ਰਾਨ ਆਧਾਰ।
ਸੱਚੇ ਪਾਤਸ਼ਾਹ ਦੇ ਜਿਹੜੇ ਚਰਨ ਹਨ ਕਵਲਵਤ ਪ੍ਰਕਾਸ਼ਮੈ, ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੈ।
ਸਮਰੱਥ ਅਥਾਹ ਵੱਡਾ ਪ੍ਰਭ ਮੇਰਾ।
ਉਹ ਸਰਬ ਕਲਾ ਸਮਰੱਥ ਹਰਨ ਭਰਨ ਜਾ ਕਾ ਨੇਤਰ ਫੋਰ ਹੈ, ਅਥਾਹ ਉਹਦੇ ਹਾਥ ਨਹੀਂ ਪਾਇਆ ਜਾ ਸਕਦਾ। ਵੇਦ ਸ਼ਾਸਤਰਾਂ ਦੇ ਅੰਦਾਜ਼ੇ ਕਰਕੇ ਉਹ ਵੱਡਾ ਤ੍ਰਿਕਾਲਵਾਦ ਰੂਪ ਮੇਰਾ ਪ੍ਰਭੂ ਸਮਰੱਥ ਹੈ।
ਘਟ ਘਟ ਅੰਤਰ ਸਾਹਿਬ ਨੇਰਾ।
ਘੜ ਘੜ ਚਾਰ ਖਾਣੀਆਂ ਦੇ ਅੰਡਜ ਜੇਰ ਸੇਤਜ ਖਾਣੀ ਦੇ ਅੰਦਰ ਮੇਰਾ ਸਾਹਿਬ ਨੇੜੇ ਤੋਂ ਨੇੜੇ ਹੈ। ਇਹ ਨੇਰਾ ਨਿਰਣਾ ਕੀਤਾ, ਸਾਰੇ ਅੰਦਰ ਨਿਰਣਾ ਉਹੀ ਕਰ ਰਿਹਾ ਹੈ।
ਤਾ ਕੀ ਸਰਨ ਆਸਰ ਪ੍ਰਭ ਨਾਨਕ।
ਉਸ ਪਰਮੇਸ਼ਰ ਦੀ ਸ਼ਰਨ ਲਈ ਹੈ ਮਨ ਕਰਕੇ, ਆਸਰਾ ਲਿਆ ਪ੍ਰਭੂ ਦਾ ਸਰੀਰ ਕਰਕੇ।
ਜਾ ਕਾ ਅੰਤ ਨਾ ਪਾਰਾਵਾਰ।
ਜਿਸ ਵਾਹਿਗੁਰੂ ਦਾ ਅੰਤਰ ਆਰ ਪਾਰ ਲੋਕ ਪਰਲੋਕ ਕਰਕੇ ਪਾਇਆ ਨਹੀਂ ਜਾ ਸਕਦਾ, ਸਮੁੰਦਰ ਦੀ ਨਿਆਈ ਬੇਅੰਤ ਹੈ।
ਦੇਵ ਗੰਧਾਰੀ ਮਹੱਲਾ ਪੰਜਵਾ। ਉਲਟੀ ਰੇ ਮਨ ਉਲਟੀ ਰੇ।
ਹੇ ਮੇਰੇ ਪਿਆਰੇ ਮਨਾ, ਉਲਟੀ ਰੇ ਮਨ ਉਲਟੀ ਰੇ। ਮਨ ਦੀ ਬਿਰਤੀ ਸਾਕਤਾਂ ਦੀ ਉਲਟੀ ਹੈ, ਵੇਦ ਸ਼ਾਸਤਰਾਂ ਵੱਲੋਂ, ਗੁਰੂ ਵੱਲੋਂ, ਸਾਧ ਸੰਗਤ ਵੱਲੋਂ, ਸ਼ੁਭ ਗੁਣਾਂ ਵੱਲੋਂ ਉਹਨਾਂ ਦੀ ਬਿਰਤੀ ਉਲਟੀ ਹੋਈ ਹੈ। ਹੇ ਮਨਾ, ਉਹਨਾਂ ਦੀ ਕੁਸੰਗਤ ਵੱਲੋਂ ਬਿਰਤੀ ਨੂੰ ਉਲਟੀ ਉਲਟੀ ਕਰ ਲੈ, ਉਲਟਾ ਲੈ।
ਸਾਕਤ ਸਿਉ ਕਰ ਉਲਟੀ ਰੇ।
ਸਾਕਤ ਪੁਰਖ ਦੇ ਨਾਲ ਚਿੱਤ ਦੀ ਬਿਰਤੀ ਨੂੰ ਉਲਟਾਉਣਾ ਕਰ, ਦੈਵੀ ਸੰਪਦਾ ਧਾਰਨ ਕਰ। ਆਸਰੀ ਸੰਪਦਾ ਜਿਹੜੀ ਕਿਸੇ ਨਾਲ ਵੈਰ ਕਰਨਾ, ਨਿੰਦਿਆ ਕਰਨੀ, ਝਗੜਾ ਪਾਉਣਾ, ਇਹਨਾਂ ਸਾਰਿਆਂ ਨੂੰ ਛੱਡ ਦੇ। ਇਉਂ ਸਾਕਤਾਂ ਦੇ ਨਾਲ ਬਿਰਤੀ ਨੂੰ ਉਲਟ ਕਰ ਲੈ। ਸਾਕਤਾਂ ਦੀ ਬਿਰਤੀ ਜਿਹੜੀ ਹੈ ਜਿਵੇਂ ਉਲਟੀ ਹੁੰਦੀ ਹੈ, ਉਛਾਲੀ ਆਈ ਹੁੰਦੀ ਹੈ, ਉਹਨੂੰ ਵੇਖ ਕੇ ਹਰੇਕ ਆਦਮੀ ਨਫ਼ਰਤ ਕਰਦਾ ਹੈ। ਇਉਂ ਸਮਝ ਕੇ ਚਿੱਤ ਦੀ ਬਿਰਤੀ ਨੂੰ ਉਲਟਾ ਲੈ ਉਸ ਪਾਸਿਓਂ।
ਝੂਠੈ ਕੀ ਰੇ ਝੂਠ ਪ੍ਰੀਤ।
ਜਿਹੜੇ ਝੂਠੇ ਪੁਰਖ ਹਨਗੇ ਉਹਦੇ ਝੂਠੇ ਪਦਾਰਥਾਂ 'ਚ ਹੀ ਉਹਦੀ ਪ੍ਰੀਤੀ ਹੈ।
ਛੁਟਕੀ ਰੇ ਮਨ ਛੁਟਕੀ ਰੇ।
ਛੱਡ ਦੇ ਇਹ ਮਨਾ ਕੁਸੰਗੀਆਂ ਦੀ ਕੁਸੰਗਤ ਛੱਡ ਦੇ।
ਸਾਕਤ ਸੰਗ ਨਾ ਛੁਟਕੀ ਰੇ।
ਜੇ ਨਾ ਛੱਡੇਗਾ ਨਾ ਹੁਣ ਮਨੁੱਖਾ ਜਨਮ ਵਿੱਚ, ਫੇਰ ਸਾਗਤਾਂ ਦੀ ਇਹੀ ਜਿਹੀ ਕੁਸੰਗਤ ਹੈ, ਨਰਕਾਂ ਵਿੱਚ ਪਾਵੇਗੀ, ਟੇਢੀਆਂ ਜੂਨਾਂ 'ਚ ਪਾਵੇਗੀ, ਨਹੀਂ ਕਦੇ ਵੀ ਛੁੱਟ ਸਕੇਗਾ। ਜੇ ਹੁਣੇ ਛੱਡ ਦੇਵੇ ਤਾਂ ਚੰਗਾ ਹੀ ਹੈ, ਛੱਡਣੇ ਯੋਗ ਹੈ ਕੁਸੰਗਤ।
ਰਹਾਉ ਜਿਉ ਕਾਜਰ ਭਰ ਮੰਦਰ ਰਾਖਿਓ।
ਸਾਗਤਾਂ ਦੀ ਸੰਗਤ ਦਾ ਅਸਰ ਤਾਂ ਇਹੋ ਜਿਹਾ ਭੈੜਾ ਹੈ, ਜਿਵੇਂ ਕੱਜਲ ਕਾਲੇ ਸੁਰਮੇ ਨਾਲ ਮੰਦਰ ਭਰ ਕੇ ਰੱਖਿਆ ਹੋਵੇ ਕਾਲਸ ਨਾਲ।
ਜੋ ਪੈਸੈ ਕਾਲੂਖੀ ਰੇ।
ਬੜੀਆ ਕੱਜਲ ਕੋਠੜੀ ਸਭ ਕੁਝ ਕਾਲਖ ਨਾਲ ਭਰ ਜਾਂਦਾ ਜਿਵੇਂ, ਇਸੇ ਪ੍ਰਕਾਰ ਜਿਹੜਾ ਕੱਜਲ ਦੇ ਮੰਦਰ ਵਿੱਚ ਪੈ ਜਾਵੇ, ਜਿਹੜਾ ਪੈਂਦਾ ਸਾਰੀ ਪੁਸ਼ਾਕ ਵੀ ਕਾਲੀ ਕਰ ਲੈਂਦਾ, ਮੂੰਹ ਵੀ, ਦਾੜਾ ਵੀ, ਸਾਰੇ ਕਾਲੇ ਸ਼ਾਹ ਕਰ ਲੈਂਦਾ ਹੈ। ਇਸੇ ਪ੍ਰਕਾਰ ਇਹ ਕੱਜਲ ਦੇ ਮੰਦਰ ਦੀ ਨਿਆਈ ਹੈ ਸਾਧਨਾ ਪੁਰਖਾਂ ਦੀ ਕੁਸੰਗਤ। ਇਹ ਸੰਸਾਰ ਰੂਪੀ ਮੰਦਰ ਸਾਧਕਾਂ ਦਾ, ਇਹ ਕੱਜਲ ਦਾ ਮੰਦਰ ਭਰ ਕੇ ਰੱਖਿਆ ਹੋਇਆ ਹੈ, ਸੁਰ ਪਾਪਾਂ ਰੂਪੀ ਕੱਜਲ ਦੇ ਨਾਲ ਭਰੇ ਹੋਏ ਇਹਨਾਂ ਦੇ ਮੰਦਰ ਹਿਰਦੇ ਆ।
ਜੋ ਪੈਸੈ ਕਾਲੂਖੀ ਰੇ।
ਜਿਹੜਾ ਕੁਸੰਗੀਆਂ ਦੀ ਕੁਸੰਗ 'ਚ ਪੈਂਦਾ ਉਹ ਵੀ ਕਲੂਖੀ ਪਾਪੀ ਹੋ ਜਾਂਦਾ, ਕਾਲਸ ਰੂਪੀ ਪਾਪ ਨਾਲ ਭਰ ਜਾਂਦਾ ਹੈ।
ਦੂਰੋ ਹੀ ਤੇ ਭਾਗ ਗਇਓ ਹੈ।
ਉਹ ਪੁਰਖ ਦੂਰੋਂ ਹੀ ਕੁਸੰਗੀਆਂ ਵੱਲੋਂ ਭੱਜ ਕੇ ਚਲਿਆ ਗਿਆ ਹੈ।
ਜਿਸ ਗੁਰ ਮਿਲ ਛੁਟਕੀ ਤ੍ਰਿਕਟੀ ਰੇ।
ਜਿਨ੍ਹਾਂ ਦੀ ਸਤਿਗੁਰਾਂ ਨਾਲ ਮਿਲ ਕੇ ਤ੍ਰਿਕੁਟੀ ਤਿੰਨਾਂ ਗੁਣਾਂ ਦੀ ਛੁੱਟ ਗਈ ਹੈ। ਧਿਆਤਾ ਧਿਆਨ ਤੇ ਕਰਤਾ ਕਰਮ ਕਿਰਿਆ ਗਿਆਤਾ ਗਿਆਨ ਗਏ, ਜਾਂ ਤਿੰਨਾਂ ਦੇ ਰਾਜਸੀ ਤਾਮਸੀ ਸਾਤਵਿਕੀ ਸੁਭਾਅ ਦੀ ਤ੍ਰਿਕੁਟੀ ਜਿਨ੍ਹਾਂ ਦੀ ਛੁੱਟ ਗਈ ਹੈ, ਉਹ ਸਾਧ ਸੰਗਤ ਜੀ ਦੂਰੋਂ ਹੀ ਇਹੋ ਜਿਹੇ ਕੁਸੰਗੀਆਂ ਤੋਂ ਭੱਜ ਕੇ ਪਾਸੇ ਹੋ ਗਿਆ ਹੈ।
ਮਾਂਗੋ ਦਾਨ ਕਿਰਪਾਲ ਕਿਰਪਾ ਨਿਧ।
ਹੇ ਕਿਰਪਾਲੂ ਪਰਮੇਸ਼ਰ, ਤੂੰ ਕਿਰਪਾ ਦਾ ਸਮੁੰਦਰ ਪਿੱਛੇ ਵੀ ਸੀ, ਹੁਣ ਵੀ ਕਿਰਪਾ ਦਾ ਘਰ ਹੈ, ਆਪਦੇ ਪਾਸੋਂ ਇਹ ਦਾਨ ਮੰਗਦੇ ਹਾਂ।
ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ।
ਹੇ ਮਹਾਰਾਜ, ਜਿਹੜੇ ਸਾਕਤ ਸ਼ਕਤੀ ਦੇ ਉਪਾਸ਼ਕ ਹੈ, ਸਾਕਤ ਕਠੋਰ ਚਿੱਤ ਹਨਗੇ, ਉਹਨਾਂ ਦੀ ਕੁਸੰਗ 'ਚ ਮੇਰਾ ਮੂੰਹ ਨਾ ਮਾਰਾ ਜੁੜੇ, ਕਦੇ ਮੈਂ ਉਹਨਾਂ ਦਾ ਮਲਾਪੀ ਨਾ ਹੋਵਾਂ, ਮਨ ਬਾਣੀ ਸਰੀਰ ਕਰਕੇ ਐਸੀ ਕਿਰਪਾ ਕਰੋ।
ਜਨ ਨਾਨਕ ਦਾਸ ਦਾਸ ਕੋ ਕਰਿਯਹੁ।
ਜਿਵੇਂ ਸਾਧ ਸੰਗਤ ਜਿਹੜੇ ਵਿਸ਼ੇ ਅੱਗ ਦੀ ਨਿਆਈ ਹੈ, ਜਿਹੜੇ ਵਖਈ ਪੁਰਖ ਹੈ, ਉਹ ਸਾਧ ਸੰਗਤ ਲੋਹਾ ਤਪਾਇਆ ਜਿਵੇਂ ਅੱਗ ਦਾ ਹੁੰਦਾ, ਜੇ ਲੋਹੇ ਨੂੰ ਹੱਥ ਲੱਗ ਜੇ ਨਾਲ ਹੀ ਚਿੰਬੜ ਜਾਂਦਾ, ਸੜ ਜਾਂਦਾ। ਇਸੇ ਪ੍ਰਕਾਰ ਵਿਸ਼ਿਆਂ ਨਾਲੋਂ ਵਖਈ ਪੁਰਖ ਜਿਹੜੇ ਬੜੇ ਭੈੜੇ ਹਨ।
ਜਨ ਨਾਨਕ ਦਾਸ ਦਾਸ ਕੋ ਕਰਿਓ।
ਹੇ ਮਹਾਰਾਜ, ਮੈਨੂੰ ਆਪਦੇ ਜਿਹੜੇ ਸੇਵਕ ਹੈ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਉਹਨਾਂ ਦਾ ਮਨ ਬਾਣੀ ਸਰੀਰ ਕਰਕੇ ਦਾਸਾਂ ਦਾ ਦਾਸ ਤਿੰਨਾਂ ਕਾਲਾਂ 'ਚ ਬਣਾਓ।
ਮੇਰਾ ਮੂੰਡ ਸਾਧ ਪਗਾਂ ਹੇਠ ਰੁਲਸੀ ਰੇ।
ਮੇਰਾ ਮਹਾਰਾਜ ਸਿਰ ਸਾਧ ਸੰਗਤ ਦੇ ਚਰਨਾਂ ਦੇ ਹੇਠਾਂ ਰੁਲੇ। ਹੇ ਪਿਆਰੇ, ਇਹ ਮੇਰਾ ਸਰੀਰ ਸਫਲਾ ਹੋਵੇ। ਭਾਈ ਗੁਰਦਾਸ ਨੇ ਕਿਹਾ, ਇਹ ਮੇਰਾ ਸਰੀਰ ਜਿਹੜਾ ਹੈ ਇਹਨੂੰ ਰੱਤੀ ਰੱਤੀ ਕੱਟ ਕੇ ਸਾੜ ਕੇ ਜਿੱਥੇ ਸਾਧ ਸੰਗਤ ਦੇ ਚਰਨ ਟਿਕਦੇ ਆ ਉੱਥੇ ਮੇਰੀ ਧੂੜ ਮਿਲਾਈ ਜਾਵੇ, ਜਿਸ ਕਰਕੇ ਮੈਂ ਵੀ ਭਾਗਾਂ ਵਾਲਾ ਹੋ ਜਾਵਾਂ। ਸੰਗਤ ਦੀ ਐਸੀ ਧੂੜ ਹੈ ਉੱਚੀ, ਸਾਧ ਸੰਗਤ ਦੇ ਚਰਨਾਂ ਹੇਠ ਸਾਡਾ ਸਰੀਰ ਮਾਰਾ ਰੁਲੇ, ਐਸੀ ਕਿਰਪਾ ਕਰੋ।